ਬਿਰੇ ਮੈਂ ਕਰਨੀ ਸੀਗੀ ਮੈਂ ਤਾਂ ਸਵੇਰੇ ਪਹੁੰਚੀ ਆ ਦੀ 6:30 ਵਜੇ ਮਾਤਾ ਆਏ ਸੀਗੇ 5:30 ਵਜੇ ਢੇੜਾ ਮਾਰਨ ਵੀ ਚਲੋ ਗੁਰਦੁਆਰਾ ਸਾਹਿਬ ਲੱਗ ਗਿਆ ਤਾਂ ਦੇਖਿਆ ਮਾਤਾ ਨੇ ਸਾਰੇ ਦਰਵਾਜੇ ਖੁੱਲੇ ਸੀ ਨੇਨ ਗੇਟ ਵੀ ਖੁੱਲਾ ਸੀ ਇੱਕ ਤਾਂ ਸੀਗਾ ਆਪਣੇ ਡੇਢ ਟੋਲੇ ਦਾ ਕੜਾ ਤੇ 2 ਟੋਲੇ ਦੀਆਂ ਚੂੜੀਆਂ ਸੀ ਦੋ ਕਿੱਟੀ ਚੜ ਸੀਗੇ ਤੇ 6 ਮੁੰਦੀਆਂ ਸੀਗੀਆਂ ਤੇ ਮੇਰੇ ਮਾਤਾ ਜੀ ਰਾਤ ਨੂੰ ਕੱਲੇ ਸੀਗੇ ਇਹ ਸਾਡੇ ਗਵਾਂਢੀ ਆਏ ਤਾਂ ਇਹ ਬਿਰਾ ਕਹਿੰਦਾ ਵੀ ਕੋਈ ਗੱਲ ਨਹੀਂ ਚਾਚੀ ਤੁਸੀਂ ਇੱਧਰ ਪੈ ਜਾਓ ਵੀ ਤੁਸੀਂ ਕੱਲੇ ਹੋ ਤਾਂ ਇਹਨਾਂ ਨੇ ਰਾਤ ਨੂੰ ਇਹ ਕੰਮ ਕੀਤਾ ਜੀ ਦੇ ਇੱਕ ਕਿੱਟੀ ਸੜਦੀਗਾ ਕਿਸੇ ਉਹਨੇ ਦਾ ਕੜਾ ਵੀ ਦੀਗਾ ਵਰੇਤੀ ਮੋਲੀ ਨਾਲੇ ਕਾਂਟੇ ਵੀ ਤੇ ਇੱਕ ਹਾਰ ਵੀ ਸੀਗਾ ਮੇਰਾ ਤੇ ਪੈਰਾਂ ਦੀਆਂ ਵੀ ਜੇ ਬੱਟੀਆਂ ਦੀਆਂ ਵੀ ਸੀਗੀਆਂ ਟੁੰਬਾ ਸਾਡੇ ਘਰ ਵਿੱਚ ਵੀਰੇ ਚੋਰੀ ਕੀਤੀ ਗਈ ਆ ਜਿਹੜੀ ਕਿ 1.5 ਵਜੇ ਦੇ ਵਿੱਚ ਹੋਈ ਆ ਇਹ ਚੋਰ ਸਾਡਾ ਸਭ ਕੁਝ ਲੁੱਟ ਕੇ ਲੈ ਗਏ ਸਾਡੀਆਂ ਅਲਮਾਰੀਆਂ ਪਾੜੀਆਂ ਸਾਡੀਆਂ ਸਾਰੀਆਂ ਟੁੰਬਾ ਵਾਲਾ ਬੈਗ ਹੀ ਲੈ ਗਏ ਪੈਸੇ ਵੀ ਲੈ ਗਏ ਸਾਡੇ ਇਹ ਇਹਦੇ ਵਿੱਚ ਵੀਰੇ ਇੱਕ ਤਾਂ ਸੀਗਾ ਆਪਣੇ 1.5 ਤੋਲੇ ਦਾ ਕੜਾ ਤੇ 2 ਤੋਲੇ ਦੀਆਂ ਚੂੜੀਆਂ ਸੀ ਦੋ ਕਿੱਟੀ ਸੜ ਸੀਗੇ ਤੇ 6 ਮੁੰਦੀਆਂ ਸੀਗੀਆਂ ਤੇ ਬਾਕੀ ਮੇਰੇ ਬੱਚਿਆਂ ਦਾ ਸਮਾਨ ਵੀ ਸੀਗਾ ਵੀਰੇ ਵਿੱਚ ਨਹੀਂ ਵੀ ਕੋ ਪੈ ਕੈਸ਼ ਵਗੈਰਾ ਤਾਂ ਵੀਰੇ ਕੋਈ ਨਹੀਂ ਸੀ 4000 ਰੁਪਏ ਇਸ ਲਮਾਰੀ ਦੇ ਵਿੱਚ ਸੀਗਾ ਜਿਹੜਾ ਇਹਨਾਂ ਨੇ ਕੱਢਿਆ ਮਾਤਾ ਦਾ ਤੇ ਸਾਰਾ ਬੈਗ ਫੋਲ ਕੇ ਲੈ ਗਏ ਜੀ ਅਸੀਂ ਘਰੋਂ ਕਦੋਂ ਨਿਕਲੇ ਅਸੀਂ ਤਾਂ ਵੀਰੇ ਕੱਲ 12 ਵਜੇ ਦੁਪਹਿਰੇ 12 ਵਜੇ ਮੈਂ ਆਪਣੇ ਸਹੁਰੇ ਘਰ ਪਹੁੰਚ ਗਈ ਸੀਗੀ ਤੇ ਮੇਰੇ ਮਾਤਾ ਜੀ ਰਾਤ ਨੂੰ ਇਕੱਲੇ ਸੀਗੇ ਇਹ ਸਾਡੇ ਗਵਾਂਢੀ ਆਏ ਤਾਂ ਇਹ ਵੀਰਾ ਕਹਿੰਦਾ ਵੀ ਕੋਈ ਗੱਲ ਨਹੀਂ ਚਾਚੀ ਤੁਸੀਂ ਇੱਧਰ ਪੈ ਜਾਓ ਵੀ ਤੁਸੀਂ ਇਕੱਲੇ ਹੋ ਤਾਂ ਇਹਨਾਂ ਨੇ ਰਾਤ ਨੂੰ ਇਹ ਕੰਮ ਕੀਤਾ ਵੀਰੇ ਤਿੰਨ ਰਾਤ 1:30 ਤੇ ਹਾਂਜੀ ਵੀਰੇ ਇਹ 1:05 ਤੇ ਆਏ ਨੇ ਇਹਨਾਂ ਨੇ ਤਿੰਨ ਗੇੜੇ ਵੀ ਮਾਰੇ ਨੇ ਤੇ ਤਿੰਨ ਗੇੜੇ ਮਾਰਨ ਤੋਂ ਬਾਅਦ ਵਿੱਚ ਚੋਰੀ ਹੋਈ ਹੈ ਕਿੰਨੇ ਕੇ ਵਜੇ ਤੁਸੀਂ ਵਾਪਸ ਆਏ ਘਰੇ ਵੀਰੇ ਮੈਂ ਘਰ ਨਹੀਂ ਸੀਗੀ ਮੈਂ ਤਾਂ ਸਵੇਰੇ ਪਹੁੰਚੀ ਆ ਜੀ 6:30 ਵਜੇ ਮਾਤਾ ਆਏ ਸੀਗੇ 5:30 ਵਜੇ ਗੇੜਾ ਮਾਰਨ ਵੀ ਚਲੋ ਗੁਰਦੁਆਰਾ ਸਾਹਿਬ ਲੱਗ ਗਿਆ ਤਾਂ ਦੇਖਿਆ ਮਾਤਾ ਨੇ ਸਾਰੇ ਦਰਵਾਜ਼ੇ ਖੁੱਲੇ ਸੀ ਮੇਨ ਗੇਟ ਵੀ ਖੁੱਲਾ ਸੀ ਹਾਂਜੀ ਹਾਂਜੀ ਵੀਰੇ ਮੈਂ ਰਖੜੀ ਬੰਨਣ ਗਈ ਸੀ ਇੱਕ ਬੇਟਾ ਮੇਰੇ ਕੋਲ ਹੈ ਇੱਕ ਮੇਰਾ ਉੱਥੇ ਮੇਰੇ ਸਹੁਰੇ ਘਰ ਆ ਜੀ 12 ਵਜੇ ਸੀਗੇ ਇਹ ਬਿਰੇ ਇਹਨਾਂ ਉੱਤੇ ਕਾਨੂੰਨੀ ਕਾਰਵਾਈ ਕਰੀ ਜਾਵੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਕਿਸੇ ਹੋਰ ਦੀ ਭੈਣ ਦੇ ਘਰ ਚੋਰੀ ਨਾ ਹੋਵੇ ਤੁਸੀਂ ਤੁਸੀਂ ਖਵਾ ਦੇ ਹਾਂਜੀ ਹਾਂਜੀ ਆਏ ਸੀ ਸਾਰੇ ਆਏ ਸੀਗੇ ਜੀ ਪੁਲਿਸ ਦੀ ਸਾਰੀ ਟੀਮ ਆਈ ਸੀਗੀ ਬਹੁਤ ਵਧੀਆ ਨਾਲ ਸਾਡੇ ਨਾਲ ਬਿਹੇਵ ਕਰਿਆ ਵਿਚਾਰੇ ਤਸੱਲੀ ਦੇ ਕੇ ਗਏ ਨਹੀਂ ਤਾਂ ਉਹ ਕਹਿੰਦੇ ਸੀ ਫਿੰਗਰ ਪ੍ਰਿੰਟ ਵਾਲੇ ਬੰਦੇ ਆਉਣਗੇ ਵੀ ਤੁਸੀਂ ਕੋਈ ਸਮਾਨ ਨਹੀਂ ਚੱਕਣਾ ਚੱਕਣਾ ਬਸ ਅਈ ਮੈਂ ਤਾਂ ਉੱਧਰ ਪੈ ਗਈ ਸੀ ਕਿ ਜਿਮਾ ਕੇ ਸਵੇਰੇ ਦੇਖਿਆ ਤੇ ਗੇਟ ਕਨ ਸਾਰੇ ਦਰਵਾਜ਼ੇ ਖੁੰਲੇ ਸੀਗੇ ਮੈਂ ਤਾਂ ਰੋਂਦੀ ਘਰੋਂਦੀ ਕਿੱਛੇ ਹੀ ਮੁੜ ਗਈ ਜਮਾ ਦੇ ਕੇ ਸਾਰਾ ਕੁਝ ਲੁੱਟ ਕੇ ਮੈਂ ਤਾਂ ਦੇਖਿਆ ਮੈਂ ਕਿ ਪਹਿਲਾਂ ਲਵਾਰੀ ਪੁੰਦੀ ਮੈਂ ਮੈਂ ਕਿ ਮੇਰਾ ਕੀ ਚੱਕ ਲੈਦੇ ਦੇ ਕਿ ਉਧਰ ਫੇਰ ਨਹੀਂ ਦੱਸ ਤੇ ਮੇਰੇ ਭਾਈ ਗਏ ਲੈ ਕੇ ਜਾ ਕੇ ਡਾੜਾ ਬੈਠੇ ਢੂੰਪਾਣਾ ਮੇਰਾ ਬਾਕੀ ਪਰਿਵਾਰ ਦੇ ਮੈਂਬਰ ਕਿੱਥੇ ਸੀ ਮਤਲਬ ਇਹ ਆਪਣੇ ਭੈਣਾਂ ਗਏ ਹੋਏ ਸੀਗੇ ਤੇ ਉਹਨੂੰ ਲੱਕੜੀ ਬੰਨਣ ਗਏ ਸੀ ਮੈਂ ਘਰ ਚੱਲੀ ਹੋਤੀ ਕਿ ਕੱਲ ਕਿੰਨੇ ਵਜੇ ਗਏ ਸੀਗੇ ਕੱਲ ਇਹ ਗਏ 11:00 ਕੱਢ ਏ ਮਾਦਜੀ ਕੀ ਕੀ ਇਹਦੇ ਵਿੱਚ ਚੋਰੀ ਕੀ ਕੀ ਹੋਇਆ ਜਿਹੜਾ ਸਾਡਾ ਸਮਾਨ ਸੀ ਇੱਕ ਇੱਕ ਟੀ ਸੈਟ ਸੀਗਾ ਕਿਸੇ ਉਹਨੇ ਦਾ ਕੜਾ ਵੀ ଥିਗਾ ਮੇਰੇ ਚ ਮੁੱਲੀਆਂ ਵਾਲੇ ਕਾਂਟੇ ਵੀ ਤੇ ਇੱਕ ਹਾਰ ਵੀ ଥିਗਾ ਮੇਰਾ ਤੇ ਪੈਰਾਂ ਦੀਆਂ ਵੀ ਦੇ ਬੱਤੀਆਂ ਦੀਆਂ ਵੀ ਸੀਗੀਆਂ ਟੁੰਬਾ ਜੇ ਮੁੰਡੀਆਂ ਸੀਗੀਆਂ ਟੈਜੋ ਮੇਰਾ ਵੀ ਸੀ ਟੈਜੋ ਨਾਲ ਬੜੀ ਜੁੱਲੇ ਕੇ ਗਏ ਆ ਉਹ ਹੈਗੇ ਪੰਜ 1000 ਰੁਪਈਆ ਪਿਆ ਟੈਜ ਉਧਰੋਂ ਕੱਢਿਆ ਉਹਨਾਂ ਨੇ ਉਹ ਦੂਲਵਾਰੀ ਚ ਪੁਲਿਸ ਨੂੰ ਸੁਲਾ ਦੇਤੀ ਤੁਸੀਂ ਹਾਂਜੀ ਪੁਲਿਸ ਨੂੰ ਸੁਲਾ ਦੇਤੀ ਅਸੀਂ ਆ ਕੇ ਗਏ ਨੇ ਉਹ ਆ ਕੇ ਗਏ ਆ ਕਿੰਨਾ ਨੁਕਸਾਨ ਹੋਊਗਾ ਤੁਹਾਡੇ ਸਾਹਮਣੇ ਨਾ ਤੁਹਾਨੂੰ ਹੈਗਾ ਕਿੰਨਾ ਲੱਗਦਾ ਪੰਜ ਦੇ ਲੱਖ ਦਾ ਹੋ ਜਾਊਗਾ ਮੇਰਾ ਨੁਕਸਾਨ ਮੇਰਾ ਇਹ ਮਾਮਲਾ ਹੈ ਹੋਇਆ ਵੀ ਤੇ ਮਤਲਬ ਤਾਇਆ ਉਹਨੇ ਮੇਰੀ ਆਂਟੀ ਕਿੱਲੀ ਰਹਿੰਦੀ ਜੂਰੇ ਮੇਰਾ ਭਾਈ ਕਿੱਲੇ ਪੈਂਦਾ ਸੀਗਾ ਹੋ ਗਏ ਪੰਜ ਛੇ ਦਿਨ ਮੇਰਾ ਭਾਈ ਗਿਆ ਹੈ ਕਿ ਬੰਦਾ ਕੱਟ ਅਗੂਰੀ ਉਹ ਪੈਂਦਾ ਸੀ ਇਹਨਾਂ ਕੋਲੇ ਇਹ ਸਾਡਾ ਪ੍ਰਾਣਾ ਘਰ ਜਮਾਈ ਰੱਖਿਆ ਜੀ ਉਰੇ ਇਹ ਜਾ ਕੇ ਬੰਨ ਚਲੇ ਗਏ ਜੀ ਤੇਰੀ ਮੇਰੀ ਆਂਟੀ ਹੈ ਇਹ ਗਮਾਂਡ ਚ ਪੈ ਗਈ ਨਾਲ ਜੀ ਘਰੇ ਕੋਈ ਘਰੇ ਕੋਈ ਵੀ ਨਹੀਂ ਸੀਗਾ 10 ਵਜੇ ਮੈਂ ਵੀ ਆਇਆ ਆਂ ਆਂਟੀ ਮੇਰੇ ਬਾਹਰ ਖੜੀ ਸੀਗੀ ਮੈਂ ਪੁੱਛਣ ਲੱਗਿਆ ਸੀ ਉਹਨਾਂ ਨੇ ਵੀ ਜਲਦੀ ਕੁਛ ਨਹੀਂ ਕੋਈ ਵੀ ਗਾਇ ਹੋਣਾ ਕਿਤੇ ਨਹੀਂ ਯਾ ਸੋਭਾ ਪਤਾ ਲੱਗਿਆ ਜੀ 8 ਵਜੇ ਮੈਨੂੰ ਪਤਾ ਲੱਗਿਆ ਜੀ ਵੀ ਆ ਕੰਮ ਹੋ ਗਿਆ ਜੀ ਹਾਂ ਜੀ ਕੀ ਕੀ ਮਿਸਿੰਗ ਹੈਗਾ ਇਹਦੇ ਵਿੱਚ ਇਹਦੇ ਵਿੱਚ ਦੱਸਿਆ ਹੋਇਆ ਇਹ ਵੀ 6 ਮੁੰਡੀਆਂ ਨੇ ਜੀ ਇੱਕ ਟਿੱਕੀ ਸੈਟ ਹੈ ਜੀ ਆਂਟੀ ਦਾ ਦੋ ਆਂਟੀ ਝੁੰਮਕੇ ਨੇ ਹਾਰਾਂ ਦਾ ਤੇ ਪੈਰਾਂ ਦੀਆਂ ਨੇ ਜੀ ਤੇ ਸਮਾਨ ਚਾਂਦੀ ਦੇ ਜਵਾਕਾਂ ਦੇ ਲਈ ਆਈ ਸਮਾਨ ਲੱਗਿਆ ਸੀ ਸੀਟੀਵੀ ਫੁਟੇਜ ਚ ਕਰਕੇ ਤੇ ਕਹਿੰਦੇ ਨੇ ਜੀ ਮਤਲਬ ਕੈਮਰੇ ਵਿੱਚ ਤਿੰਨ ਮੁੰਡੇ ਆਏ ਨੇ ਜੀ ਇੱਕ ਮੋਟਰਸਾਈਕਲ ਤੇ ਆਏ ਨੇ ਬਾਕੀ ਹੋ ਕੁਸ ਨਹੀਂ ਬੱਲ ਲੱਗੇ ਮੋਟਰਸਾਈਕਲ ਦੇ ਤਿੰਨ ਬੰਦੇ ਆਏ ਨੇ ਇੱਧਰੋਂ ਆਏ ਸੀ ਇਹ ਆਏ ਨੇ ਐਡੇ ਵੱਲੀ ਆਏ ਨੇ ਜੀ ਆਪਣੇ ਹਾਂਜੀ ਕਿੰਨੇ ਕ ਵਜੇ ਘਟਣਾ ਵਾਲਾ ਇਹ ਮੈਨੂੰ ਲੱਗਦੀ ਇਹ ਘਟਨਾ ਇਹ ਡੇਢ ਕ ਵਜੇ ਦੀ ਗੱਲ ਹੈ 2:30 ਵਜੇ ਕਹਿੰਦੇ ਕੰਮ ਹੋ ਗਿਆ ਜੀ ਇਹ ਮੈਂ ਅੱਜ ਤੇ ਚੋਰੀ ਹੋਈ ਸੰਸਪੁਰ ਮੈਂ ਮੌਕੇ ਤੇ ਪੁੱਜਿਆ ਸੀ ਸਾਰਾ ਹਾਲਾਤ ਦੇਖ ਲਿਆ ਆਪਾਂ ਜੀ ਤੇ ਤਬਦੀਸ਼ ਜਾਰੀ ਹੈ ਜੀ ਮੁਰਜੂਮ ਜਲਦੀ ਤੋਂ ਫੜੇ ਜਾਣਗੇ ਬਾਕੀ ਜੋ ਚੋਰੀ ਹੋਇਆ ਸਮਾਨ ਇਹਨਾਂ ਤੋਂ ਆਪਾਂ ਲਿਸਟ ਲੈਣੀ ਆ ਹਲੇ ਜੀ ਫਿਰ ਆਪਾਂ ਜੀ ਦਰਜ ਕਰਕੇ ਕਾਰਵਾਈਆਂ ਵਿੱਚ ਵੀ ਆਉਂਦੀਆਂ। ਯੋਕੀ ਇਸ ਇਟ ਨੂੰ ਫੋਟੋਸ ਵਗੈਰਾ ਚ ਕੈਪਚਰ ਹੋਇਆ ਕੀ ਕੁਝ? ਅਸੀਂ ਕਰ ਰਹੇ ਆ ਜੇ ਇਹ ਕਿਤੇ ਕਿਉਂ ਲੱਗ ਗਿਆ ਤਾਂ ਆਪਾਂ ਜਰੂਰ ਆਪਾਂ ਪੜਾਂਗੇ। ਕਹਿੰਦੇ ਜੀ ਮੁਰਲੀ ਦਾ ਕੋਲ ਲੱਗਿਆ ਕਿੰਨੇ ਕਿੰਦੀ ਚੋਰੀ ਹੋ ਸਕਦੀ ਹੈ? ਚੋਰੀ ਇਹ ਤਾਂ ਹੁਣ ਉਹਨਾਂ ਦੇ ਲਿਸਟ ਆਉਣ ਦੇ ਬਤਾਬਕ ਫਿਰ ਆਪਾਂ ਪਤਾ ਕਰਕੇ ਤੁਹਾਨੂੰ ਸਾਰਾ ਕੋ ਦੱਸ ਦੇਵਾਂਗੇ। ਸਾਨੂੰ ਹਲੇ ਲਿਸਟ ਮਿਲੀ ਨਹੀਂ ਹੈਗੀ ਕਿ ਕੀ ਕੀ ਚੋਰੀ ਹੋਇਆ ਬਣਾ ਰਹੇ ਹੈ ਜੀ। ਆਪਾਂ ਲੱਗਿਆ ਜੀ ਕਿੰਨੇ ਵਜੇ ਦੀ ਘਟਨਾ ਹੈ? ਇਹ ਫਰੀਵ ਰਾਤ ਇੱਕ 1:30 ਵਜੇ ਦੀ ਨਾ ਦੱਸ ਰਿਹਾ ਆਪਾਂ ਦੀ ਪਰਿਵਾਰਕ ਮੈਂਬਰ ਕੇ ਰਖੜੀ ਵਗੈਰਾ ਬੰਨਣ ਦਾ ਹਾਂ ਪਰਿਵਾਰਕ ਮੈਂਬਰ ਰਖੜੀ ਬੰਨਣ ਗਏ ਸੀ ਕਿ ਇੱਕ ਲੇੜੀ ਸੀਗੀ 60 ਸਾਲ ਦੀ ਉਹ ਘਰ ਵਿੱਚ ਇਕੱਲੀ ਹੋਣ ਕਰਕੇ ਉਹ ਕਈ ਗਵਾਂਡੀਆਂ ਵੀ ਸੌ ਗਈ ਤੇ ਘਰ ਵਿੱਚ ਕੋਈ ਨਹੀਂ ਸੀਗਾ ਜਦੋਂ ਉਹਨੇ ਸਵੇਰੇ 6:35 ਵਜੇ ਜਾ ਕੇ ਦੇਖਿਆ ਤਾਂ ਤਾਲੇ ਟੁੱਟੇ ਹੋਏ ਸੀਗੇ ਬਾਕੀ ਅਗਲੀ ਤਵੰਤੀ ਚੱਲ ਰਹੀ ਹੈ ਜੋ ਵੀ ਘਰ ਬਗਾਮਰ ਵਿੱਚ ਜਾਂਦੀ ਹੈ ਠੀਕ ਹੈ